ਹਾਂਜੀ, ਪਹਿਲਾਂ ਤਾਂ ਸੁਭਾਸ਼ ਜੀ ਨਮਸਕਾਰ।
ਨਮਸਕਾਰ ਜੀ।
ਅੱਜ ਕੋਈ ਨਾ ਸਿਆਸਤ ਬਾਰੇ ਕੋਈ ਜਾਣਕਾਰੀ ਦਿਓ ਤੇ ਉਹਦੇ ਬਾਰੇ ਦੱਸੋ। ਬੜੀ ਲੁੱਟਾਂ ਖਸੁੱਟਾਂ ਇਹ ਕਰਦੇ ਨੇਗੇ, ਬੜੇ ਘਪਲੇ ਕਰਦੇ ਨੇ ਇਹ।
ਵੈਸੇ ਤਾਂ ਮੇਲਾ ਜੀ ਜਿਹੜਾ ਪੰਜਾਬ ਆ, ਇਹ ਸਿਉਣੇ ਦੀ ਚਿੜੀ ਸੀ ਤੇ ਇਹ ਨੋਚ ਨੋਚ ਕੇ ਚਿੜੀ ਦੇ ਫੰਗ ਫੁੰਗ ਜਿਹਦਾ ਖਿਲਾਰਤੇ ਇਹਨਾਂ ਨੇ।
ਖਿਲਾਰਤੇ, ਜਮਾਂ ਖਿਲਾਰਤੇ ਜੀ।
ਲੈ ਹੁਣ ਤੂੰ ਸਿਆਸਤ ਦੀ ਗੱਲ ਕਰਦਾ ਤੇ ਗੱਲ ਮੈਂ ਤੈਨੂੰ ਪੰਦਰਾਂ ਅਠਾਰਾਂ ਵਰ੍ਹੇ ਪੁਰਾਣੀ ਸੁਣਾਉਣਾ।
ਅੱਛਾ।
ਪੰਜਾਬ ਦੇ ਵਿੱਚ ਜਿਹੜੇ ਹਾਕਮ ਜਿਨ੍ਹਾਂ ਦੇ ਨਾਂ ਬਾਹਲਾ ਬੋਲਦਾ, ਤੈਨੂੰ ਹੁਣ ਪਤਾ ਹੀ ਆਪ।
ਹਾਂ ਜੀ, ਹਾਂ ਹਾਂ।
ਜਥੇਦਾਰ ਨੇ ਮੈਨੂੰ ਗੱਲ ਸੁਣਾਈ, ਕਹਿੰਦਾ ਬਾਬਾ ਸਾਡੇ ਨਾਲ ਵੀ ਬਾਹਲੀ ਭੈੜੀ ਕਰੀ। ਮੈਂ ਕਿਹਾ ਵੀ ਕੀ ਹੋਇਆ ਤੇਰੇ ਨਾਲ? ਇੱਕ ਖਾਨਗੀ ਵਸੀਅਤ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਖਾਨਗੀ ਵਸੀਅਤ ਦਾ ਭਾਵ ਇਹ ਹੁੰਦਾ ਵੀ ਤੁਸੀਂ ਘਰੇ ਬਹਿ ਕੇ ਲਿਖ ਲੈਂਦੇ ਹੋ, ਤੁਹਾਡਾ ਪਿਓ ਦਾਦਾ ਜਿਹੜਾ ਹੈਗਾ ਵੀ ਉਹ ਐਂ ਪਾਉਂਦਾ ਵੀ ਮੇਰੇ ਤੋਂ ਮਰਨ ਤੋਂ ਬਾਅਦ ਆਹ ਆਹ ਮੇਰੇ ਵਾਰਸ ਆ।
ਹਾਂ, ਠੀਕ ਹੈ।
ਕਈ ਵਾਰੀ ਜ਼ਿਆਦਾਤਰ ਸਿਸਟਮ ਦੇ ਵਿੱਚ ਇਹ ਵੀ ਹੋ ਜਾਂਦਾ ਵੀ ਖਾਨਗੀ ਵਸੀਅਤ ਮਰਨ ਤੋਂ ਬਾਅਦ ਲਿਖ ਲੈਂਦਾ ਪਰਿਵਾਰ ਆਪਦੇ ਵੀ ਇਹ ਬਜ਼ੁਰਗ ਸਾਡਾ ਵਸੀਅਤ ਤਾਂ ਕਰਾ ਕੇ ਨਹੀਂ ਸੀਗਾ, ਘਰੇ ਹੀ ਕਰ ਲੈਂਦੇ ਆ।
ਹਾਂ, ਵੀ ਘਰੇ ਘਰੇ ਲਿਖ ਲੈਂਦੇ ਆ।
ਉਹ ਕਹਿੰਦਾ ਜੀ ਵੀ ਮੈਂ ਚਲਿਆ ਗਿਆ ਤਹਿਸੀਲਦਾਰ ਕੋਲੇ। ਤਹਿਸੀਲਦਾਰਾਂ ਨੂੰ ਮਾਲ ਵਿਭਾਗ ਜਿਹੜਾ, ਜਿਹਦਾ ਨਾਂ ਹੀ ਡਿਪਾਰਟਮੈਂਟ ਦਾ ਵਿਭਾਗ ਦਾ ਨਾਂ ਮਾਲ ਹੈ, ਤੇ ਉਹਨੂੰ ਪਤਾ ਹੁੰਦਾ।
ਹਾਂ,
ਤੇ ਜਿਨ੍ਹਾਂ ਦਾ ਅਸਲ ਵਿੱਚ ਜੇ ਇਹ ਮੰਨ ਲਈਏ ਵੀ ਜੱਟਾਂ ਨਾਲ ਵਾਹ ਤੇ ਉਹ ਪਟਵਾਰੀ ਤੋਂ ਲੈ ਕੇ ਉੱਤੋਂ ਤੱਕ ਛੋਡੇ ਲਾਹੁੰਦੇ ਆ, ਉਸਨੂੰ ਪਤਾ ਹੀ।
ਲਾਉਂਦੇ ਜੀ, ਲਾਉਂਦੇ ਆ, ਭੈੜੀ ਕਰਦੇ ਬੰਦੇ ਨਾਲ ਇਹ।
ਉਹ ਕਹਿੰਦਾ ਵੀ ਮੈਂ ਖਾਨਗੀ ਵਸੀਅਤ ਦਿਖਾਈ ਵੀ ਆਹ ਰਜਿਸਟਰੀ ਕਰਾਉਣੀ ਆ ਭਾਈ, ਸਾਡੇ ਬਜ਼ੁਰਗਾਂ ਦੇ ਨਾਂ ਸੀ। ਕਹਿੰਦਾ ਤਹਿਸੀਲਦਾਰ ਨੇ ਉਰਾਂ ਪਰਾਂ, ਮੈਂ ਐਂ ਵੀ ਕਿਹਾ ਵੀ ਮੈਂ ਜਥੇਦਾਰ ਹਾਂ। ਕਹਿੰਦਾ ਉਹ ਕਹਿੰਦਾ ਮੈਂ ਜਾਣਦਾ ਰਹੀ ਹੈ ਚੜਾਈ, ਪਰ ਉਹ ਕਹਿੰਦਾ ਵੀ ਮੈਨੂੰ ਪਤਾ ਸੀ, ਅੰਦਰੋਂ ਕੰਬੀ ਜਾਂਦਾ ਸੀ ਵੀ ਹੈ ਮਾਮਲਾ ਤਾਂ ਆਪਣਾ ਗੜਬੜੀ ਆ।
ਹਾਂ, ਜਥੇਦਾਰਾਂ ਦੀ ਰਹੀ ਹੈ ਚੜਾਈ ਖਾਸੀ।
ਤੇ ਪਰ ਕਹਿੰਦਾ ਸੀਗੀ ਬਜ਼ੁਰਗਾਂ ਦੀ ਸਾਡੀ ਜਾਇਦਾਦ, ਕਿਹੜਾ ਕੋਈ ਆਪਾਂ ਕਿਸੇ ਪਾਸਿਓਂ ਕੋਈ ਉਹ ਸੀ। ਕਹਿੰਦਾ ਮੈਂ ਹਾਂ ਆਪਦੀ ਸੀ।
ਹਾਂ, ਆਪ ਦੀ ਸੀ।
ਉਦੋਂ ਤਹਿਸੀਲਾਂ ਤਸੂਲਾਂ 'ਚ ਪੈਸੇ ਵੀ ਬਾਹਲੇ ਲੈਂਦੇ ਸੀ ਤਹਿਸੀਲਦਾਰ, ਡੱਕਵੇਂ ਪੈਸੇ ਲੈਂਦੇ ਸੀਗੇ।
ਲੈਂਦੇ, ਰੱਜਵੇਂ ਲੈਂਦੇ।
ਹਾਂ, ਕਹਿੰਦਾ ਮੈਂ ਆਖਿਆ ਵੀ ਆਹ ਤਹਿਸੀਲ ਆਹ ਕਰਾਉਣੀ ਹੈ ਜੀ, ਬੋਲੋ। ਉਹ ਕਹਿੰਦਾ ਵੀ ਰੁਪਈਆ ਲੱਖ ਲੱਗੂ, ਲੱਖ ਲੱਗੂ।
ਕਹਿੰਦਾ ਲੱਖ ਲੱਗੂ ਜਥੇਦਾਰ ਨੂੰ ਕਹਿੰਦਾ।
ਹਾਂ, ਤਹਿਸੀਲਦਾਰ ਕਹਿੰਦਾ ਵੀ ਲੱਖ ਲੱਗੂ। ਉਹ ਕਹਿੰਦਾ ਊਂ ਤਾਂ ਮੈਂ ਕਿਹਾ ਵੀ ਚੱਲ ਲੱਖ ਠੀਕ ਹੈ ਵੀ। ਕਹਿੰਦਾ ਭਰਾਵਾਂ ਭਰੂਵਾਂ ਨਾਲ ਗੱਲ ਕਰੀ ਸੀ, ਉਹ ਕਹਿੰਦਾ ਵੀ ਕਰਾ ਲਾ, ਜ਼ਮੀਨ ਜਾਇਦਾਦ ਖੁੱਲੀ ਸੀਗੀ। ਕਹਿੰਦਾ ਮੈਂ ਕਹਿੰਦਾ ਵੀ ਕਰਾ ਲਓ ਆ ਦੇਣਾ। ਕਹਿੰਦਾ ਮੈਂ ਕਿਹਾ ਫਿਰ ਵੀ ਹੁਣ ਜਦੋਂ ਆਪਣੇ ਕੋਲੇ ਐਮ ਐਲ ਏ ਹੈਗੇ, ਕਾਹਦੇ ਲਈ ਆਪਾਂ ਪਾਓ ਦਬਾਅ ਇਹਦੇ ਤੇ, ਤਹਿਸੀਲਦਾਰ ਤੇ ਦਬਸ਼ ਪਾਓ।
ਹੂੰ।
ਕਹਿੰਦਾ ਮੈਂ ਫੋਨ ਮਿਲਾ ਕੇ ਐਮ ਐਲ ਏ ਨਾਲ ਗੱਲ ਕਰਾਤੀ। ਕਹਿੰਦਾ ਮੈਂ ਕਿਹਾ ਜੀ ਆਹ ਲਓ ਜੀ ਐਮ ਐਲ ਏ ਸਾਹਿਬ ਨਾਲ ਤਹਿਸੀਲਦਾਰ ਸਾਹਿਬ ਗੱਲ ਕਰੋ।
ਹਾਂ, ਬੜੀ ਹੁੱਬ ਕੇ ਕਰਾਤੀ।
ਹਾਂ, ਉਹ ਬੁੱਕੀ ਕਰੇ ਜੀ, ਨੇੜਲਾ ਬੰਦਾ ਹੁੰਦਾ, ਹਾਂ ਜ਼ਿਆਦਾ ਨੇੜਲੇ ਹੁੰਦੇ ਆ।
ਹਾਂ, ਖਾਸ ਹੁੰਦੇ ਆ ਬੰਦੇ, ਜਥੇਦਾਰ ਨੇ ਤਾਂ ਜ਼ਿਆਦਾ ਨੇੜਲੇ ਹੁੰਦੇ ਆ।
ਕਹਿੰਦਾ ਮੈਂ ਕਿਹਾ ਵੀ ਆਹ ਲਓ ਜੀ ਗੱਲ ਕਰੋ। ਕਹਾ ਤਹਿਸੀਲਦਾਰ ਨੇ ਫੜਿਆ ਸਾਨੂੰ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਤਹਿਸੀਲਦਾਰ ਨੇ ਆਪਦੀ ਗੱਲ ਦੱਸਤੀ ਵੀ ਇਹਦੇ ਕੋਈ ਖਾਨਗੀ ਵਸੀਅਤ ਹੈ ਜੀ, ਜਥੇਦਾਰ ਆਇਆ ਤੁਹਾਡਾ ਤੇ ਇਹ ਕਰਾਉਣਾ ਚਾਹੁੰਦਾ। ਕਹਿੰਦਾ ਪਤਾ ਨਹੀਂ ਉਹਨੇ ਮੈਨੂੰ ਕੀ ਕਿਹਾ। ਕਹਿੰਦਾ ਤਹਿਸੀਲਦਾਰ ਸਾਡਾ ਮੁਸ਼ਕਲੀਆਂ ਜਿਹਾ ਹੱਸਿਆ, ਕਹਿੰਦਾ ਵੀ ਆਹ ਲੈ ਫੋਨ। ਕਹਿੰਦਾ ਮੈਂ ਕਿਹਾ ਕਿਉਂ ਜੀ ਗੱਲ ਹੋ ਗਈ? ਕਹਿੰਦਾ ਹਾਂ ਗੱਲ ਹੋ ਗਈ, ਹੁਣ ਦੋ ਲੱਖ ਲੱਗੂ।
ਕਹਿੰਦਾ ਮੇਰੇ ਪੈਰਾਂ ਥੱਲੋਂ ਮਿੱਟੀ ਖਿਸਕ ਗਈ ਵੀ ਦੋ ਲੱਖ, ਹੁਣ ਤਾਂ ਸਹੁਰਿਆ ਇੱਕ ਲੱਖ ਮੰਗਦਾ ਸੀ, ਹੁਣ ਦੋ ਲੱਖ।
ਨਿਕਲ ਗਈ ਮਿੱਟੀ। ਹਾਂ
ਕਹਿੰਦਾ ਮੈਂ ਕਿਹਾ ਮਹਾਰਾਜ ਵੀ ਆਹ ਮੈਨੂੰ ਤੁਸੀਂ ਲੱਗਾ ਮੈਂ ਤਾਂ ਗਈਆਂ ਮੇਰੀਆਂ ਤਾਂ ਸਾਰੀਆਂ। ਕਹਿੰਦਾ ਮੈਂ ਆਖਿਆ ਵੀ ਆਹ ਲੱਖ ਕਾਹਦਾ ਜੀ ਜਿਹੜਾ ਵਧਾਤਾ ਤੁਸੀਂ ਦੋਵਾਂ ਮਿੰਟਾਂ 'ਚ ਹੀ?
ਹਾਂ, ਉਹ ਐਮ ਐਮ ਐਲ ਏ ਦਾ ਨਾ ਹੋਵੇ।
ਕਹਿੰਦਾ ਉਹ ਕਹਿੰਦਾ ਕਹਿੰਦਾ ਉਹ ਕਹਿੰਦਾ ਵੀ ਐਮ ਐਲ ਏ ਦਾ ਤੇਰੇ ਦਾ ਟੈਲੀਫੋਨ ਆ ਗਿਆ ਵੀ ਤੂੰ ਲਈ ਨਾ ਲਈ, ਮੈਂ ਲੱਖ ਲਊਂ ਪਿੱਛੋਂ,
ਐਮ ਐਲ ਏ ਸਾਹਿਬ ਕਹਿੰਦੇ ਮੇਰਾ ਲੱਖ, ਹਾਂ ਤੂੰ ਲੈ ਨਾ ਲੈ।
ਮੈਂ ਮੈਂ ਲੱਖ ਲਊਂ। ਕਹਿੰਦਾ ਇਸ ਮਾਮਲੇ 'ਚੋਂ ਤੂੰ ਆਪਦਾ ਲੈਣ ਵਾਲਾ ਲੈ। ਕਹਿੰਦਾ ਭਰਾਵਾ ਲੁਭਾ ਜੀ ਕੀ ਦੱਸਦੇ ਹੋ, ਮਸਾਂ ਮਿੰਨਤਾਂ ਨਾਲ ਰੂੜ ਦੇ ਕੇ ਆਏ।
ਹਾਂ
ਐ ਜੀ ਤਾਂ ਇਹ ਹੁੰਦਾ ਭਰਾਵਾ, ਇਹ ਕਦੇ ਕਿਸੇ ਨੂੰ ਨਹੀਂ ਛੱਡਦੇ, ਡੱਕ ਲੈਂਦੇ ਆ ਇਹ, ਐਵੇਂ ਬਾਹਲਾ ਨਾ ਕਿਹਾ ਕਰੋ।
ਹਾਂ ਹਾਂ, ਹੁਣ ਤਾਂ ਹੁਣ ਤਾਂ ਅੱਜ ਕੱਲ੍ਹ ਜੀ ਥਾਣਿਆਂ 'ਚ ਵੀ ਚੱਲਦਾ ਹਿਸਾਬ ਕਿਤਾਬ, ਸਾਰੇ ਹੀ ਚੱਲਦਾ ਹੈ।
ਉਹ ਸਾਰੇ ਕਿਤੋਂ ਚੱਲਦੇ, ਇਹ ਮੁੱਢ ਮੁੱਢ ਕਦੀਮੋਂ ਹੈ ਰਾਜੇ ਮਹਾਰਾਜੇ, ਇਹ ਵੀ ਪੁਰਾਣੇ ਸਮਿਆਂ ਦੇ ਹਾਕਮ ਕਹਿੰਦੇ ਹੁੰਦੇ ਰਾਜੇ, ਇਹ ਵੀ ਰਾਜੇ ਹੀ ਨੇ, ਇਹ ਰਾਜੇ ਹੈ।
ਇਹ ਵੀ ਰਾਜੇ ਨੇ, ਰਾਜੇ ਨੇ।
ਉਹਨਾਂ ਚਿਰ ਛੇ ਕੁ ਮਹੀਨੇ, ਚਾਰ ਕੁ ਮਹੀਨੇ ਜਦੋਂ ਵੋਟਾਂ ਆਈਆਂ ਹੁੰਦੀਆਂ ਉਹਦੀ ਮਾੜਾ ਜਿਹਾ ਬਣਦੇ ਆ ਭੋਲੇ ਜਿਹੇ, ਨਹੀਂ ਤਾਂ ਫਿਰ ਐਂ ਚੱਕਦੇ ਆ ਇਹ ਝੌਂਟੇ।
ਹਾਂ।